ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਹਲਕੇ ਦੇ ਪਿੰਡ ਨੌਸ਼ਹਿਰਾ ਢਾਲਾ ਵਿਖੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇਸ ਮੌਕੇ ਤੇ ਪਿੰਡ ਦੇ ਪਤਵੰਤਿਆਂ ਵੱਲੋਂ ਪਿੰਡ ਵਿੱਚ ਹਸਪਤਾਲ ਖੋਲ੍ਹਣ, ਪਾਣੀ ਦੀ ਟੈਂਕੀ ਲਗਾਉਣਾ, ਛੱਪੜ ਦੀ ਖੁਲਾਈ ਕਰਨਾ ਅਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਸੰਬੰਧੀ ਮੰਗਾਂ ਵਿਧਾਇਕ ਦੇ ਧਿਆਨ ਵਿੱਚ ਲਿਆਂਦੀਆਂ। ਡਾਕਟਰ ਸੋਹਲ ਨੇ ਪਿੰਡ ਵਾਸੀਆਂ ਦੀਆਂ ਮੰਗਾਂ ਜਲਦੀ ਪੂਰੀਆਂ ਕਰਨ ਦਾ ਭਰੋਸਾ ਦਿੱਤਾ ਹੈ। ਇਸ ਮੌਕੇ ਤੇ ਵਿਧਾਇਕ ਡਾਕਟਰ ਸ਼ੋਹ- ਸੋਹਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀ ਨੁਹਾਰ ਬਦਲਣ ਲਈ ਵਿਕਾਸ ਕਾਰਜ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ ਤਾਂ ਕਿ ਰੰਗਲਾ ਪੰਜਾਬ ਦਾ ਸੁਪਨਾ ਪੂਰਾ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਸਾਰੇ ਘਰੇਲੂ ਖਪਤਕਾਰਾਂ ਲਈ ਛੇ ਸੌ ਯੂਨਿਟ ਮੁਫਤ ਬਿਜਲੀ ਅਤੇ ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਦਾ ਮਨ ਜਿੱਤਿਆ। ਇਸ ਮੌਕੇ ਤੇ ਪੱਤਰਕਾਰਾਂ ਵੱਲੋਂ ਆਮ ਆਦਮੀ ਪਾਰਟੀ ਛੱਡ ਕੇ ਜਾਣ ਵਾਲੇ ਸੰਸਦ ਅਤੇ ਵਿਧਾਇਕਾਂ ਬਾਰੇ ਪੁੱਛੇ ਗਏ ਸਵਾਲਾਂ ਬਾਰੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਡਾਕਟਰ ਸੋਹਲ ਨੇ ਕਿਹਾ ਕਿ ਅਜਿਹੇ ਲੋਕ ਪਾਰਟੀ ਦੇ ਗੱਦਾਰ ਨੇ ਅਤੇ ਗੱਦਾਰੀ ਕਰਨ ਵਾਲੇ ਅਜਿਹੇ ਲੋਕਾਂ ਨੂੰ ਪੰਜਾਬ ਦੀ ਸੂਝਵਾਨ ਜਨਤਾ ਕਦੇ ਵੀ ਸਮੂਹ ਮੂੰਹ ਨਹੀਂ ਲਾਵੇਗੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਐਮਐਲਏ ਸਾਹਿਬ, ਅੱਜ ਕਿਹੜੇ ਪਿੰਡ ਵਿੱਚ ਮੀਟਿੰਗ ਹੋਈ ਹੈ ਜੀ ਤੇ ਕਾਹਦੇ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਅੱਜ ਹੀ ਤਰਨਤਾਰਨ ਹਲਕੇ ਦੇ ਬਾਰਡਰ ਦੇ ਉੱਤੇ ਪਿੰਡ ਗਹਿਰੀ ਵਿਖੇ ਪਹੁੰਚੇ ਹਾਂ, ਜਿੱਥੇ ਸਰਦਾਰ ਕਸ਼ਮੀਰ ਸਿੰਘ ਦੇ ਗ੍ਰਹਿ ਵਿਖੇ ਇੱਕ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਜਿੱਥੇ ਆਦਮੀਆਂ ਨੇ ਵੱਡੀ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ, ਉੱਥੇ ਔਰਤਾਂ ਵੀ ਪਿੱਛੇ ਨਹੀਂ ਰਹੀਆਂ, ਉਹਨਾਂ ਨੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਪਿੰਡ ਦੇ ਵਿਕਾਸ ਬਾਰੇ ਗੱਲਬਾਤ ਹੋਈ ਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਵਾ। ਸੋ ਜਿਹਦੇ ਵਿੱਚ ਲੋਕਾਂ ਨੇ ਭਗਵੰਤ ਮਾਨ ਸਰਕਾਰ ਵੱਲੋਂ ਜੋ ਕੰਮ ਕੀਤੇ ਜਾ ਰਹੇ ਨੇ, ਦੋ ਦੋ ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕਰ ਵਿਖਾਇਆ, ਉਹਦੇ 'ਤੇ ਉਹਨਾਂ ਨੇ ਸੰਤੁਸ਼ਟੀ ਜ਼ਾਹਰ ਕੀਤੀ ਆ ਅਤੇ ਲੋਕਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਆ ਕਿ ਇਹ ਸਰਕਾਰ ਜਿਹੜੀ ਆ ਉਹ ਝੂਠਾ ਮੂਠਾ ਨਹੀਂ ਕੋਈ, ਇਹ ਅਸਲੀ ਵਿਕਾਸ ਕਰਾ ਰਹੀ ਆ, ਕਿਉਂਕਿ ਅਸਲੀ ਵਿਕਾਸ ਜਿਹੜਾ ਮਨੁੱਖੀ ਸਰੋਤਾਂ ਦਾ ਵਿਕਾਸ ਹੁੰਦਾ, ਜਿਹਦੇ ਵਿੱਚ ਸਿਹਤ, ਸਿੱਖਿਆ ਅਤੇ ਰੁਜ਼ਗਾਰ ਜ਼ਰੂਰੀ ਆ। ਸੋ ਭਗਵੰਤ ਮਾਨ ਸਰਕਾਰ ਇਸ ਪਾਸੇ ਵੱਲ ਧਿਆਨ ਦੇ ਰਹੀ ਆ। ਸੋ ਲੋਕ ਜਿਹੜੇ ਨੇ ਉਹ ਭਗਵੰਤ ਮਾਨ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ, ਹਲਕੇ ਦੇ ਵਿੱਚ ਜੋ ਵਿਕਾਸ ਹੋ ਰਿਹਾ ਉਹਦੇ ਤੋਂ ਖੁਸ਼ ਨੇ। ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਆਉਣ ਵਾਲੀਆਂ ਜੋ ਚੋਣਾਂ ਨੇ ਜਾਂ ਆਉਣ ਵਾਲੀ ਕੋਈ ਵੀ ਕਿਸੇ ਵੀ ਪੜਾਅ ਦੇ ਉੱਤੇ, ਉਹ ਹਰ ਪੜਾਅ ਦੇ ਉੱਤੇ ਜਿਹੜਾ ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਮਦਦ ਕਰਨਗੇ। ਸੋ ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਪਿੰਡ ਪਿੰਡ ਜਾ ਰਹੇ, ਕਿਸ ਤਰ੍ਹਾਂ ਦਾ ਆਪਾਂ ਨੂੰ ਫੀਲ ਹੋ ਰਿਹਾ ਜਿਹੜਾ ਤੁਸੀਂ ਹੁੰਗਾਰਾ ਮਿਲ ਰਿਹਾ?
ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਲੋਕ ਜਿਹੜੇ ਨੇ ਉਹ ਪਹਿਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਸੱਤਰ ਪਝੱਤਰ ਸਾਲ ਵੇਖ ਚੁੱਕੇ ਨੇ, ਸੋ ਉਹਨਾਂ ਤੋਂ ਤੰਗ ਆਇਆਂ ਨੇ ਬਦਲਾਅ ਲਿਆਂਦਾ। ਸੋ ਅੱਜ ਲੋਕਾਂ ਨੂੰ ਜਿਹੜਾ ਪੰਜਾਬ ਆ ਉਹ ਬਦਲਦਾ ਦਿਸ ਰਿਹਾ, ਜਿਹਦੇ ਵਿੱਚ ਲੋਕਾਂ ਦੀ ਸਿਹਤ ਬਾਰੇ ਖਿਆਲ ਰੱਖਿਆ ਜਾ ਰਿਹਾ, ਸਿੱਖਿਆ ਜਿਹੜੀ ਆ ਉਹਨੂੰ ਵਧੀਆ ਬਣਾਉਣ ਦਾ ਯਤਨ ਕੀਤਾ ਜਾ ਰਿਹਾ, ਜਿਹੜਾ ਵਾ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ ਵਾ। ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾ ਰਹੀਆਂ, ਖੇਡ ਕਲਚਰ ਪੈਦਾ ਕੀਤਾ ਜਾ ਰਿਹਾ, ਨਸ਼ਿਆਂ 'ਤੇ ਜਿਹੜਾ ਵਾ ਉਹ ਨਕੇਲ ਕੱਸੀ ਜਾ ਰਹੀ ਆ। ਸੋ ਨਸ਼ਿਆਂ ਨੂੰ ਜਿਹੜਾ ਵਾ ਬੰਦ ਕਰਨ ਦੀ ਭਗਵੰਤ ਮਾਨ ਸਰਕਾਰ ਦ੍ਰਿੜ ਆ। ਉਹਦੇ ਵਾਸਤੇ ਵੀ ਅਸੀਂ ਲੋਕਾਂ ਦਾ ਸਹਿਯੋਗ ਮੰਗਿਆ ਵਾ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਜਿਹੜੇ ਨਸ਼ੇ ਆ ਇਹ ਖਤਮ ਨਹੀਂ ਹੋਣੇ। ਸੋ ਮੈਂ ਇਸ ਪਿੰਡ ਦੇ ਵਿੱਚ ਵੀ ਉਹਨਾਂ ਨੂੰ ਬੇਨਤੀ ਕੀਤੀ ਆ ਅਤੇ ਦੂਜੇ ਪਿੰਡਾਂ ਵਿੱਚ ਵੀ ਕਰ ਰਿਹਾ ਕਿ ਦਸ ਦਸ ਪੰਦਰਾਂ ਪੰਦਰਾਂ ਮੈਂਬਰਾਂ ਦੀਆਂ ਨਸ਼ਾ ਰੋਕੂ ਕਮੇਟੀਆਂ ਬਣਾਓ। ਉਹਦੇ ਵਿੱਚ ਜਿਹੜਾ ਨੌਜਵਾਨ ਨਸ਼ਿਆਂ 'ਚ ਫਸ ਗਏ ਉਹਨਾਂ ਦਾ ਆਪਾਂ ਰਲ ਮਿਲ ਕੇ ਇਲਾਜ ਕਰਾਈਏ ਅਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਬਾਰੇ ਤੁਸੀਂ ਪੁਲਿਸ ਨੂੰ ਸੂਚਨਾ ਦਿਓ, ਪੁਲਿਸ ਉਹਦੇ 'ਤੇ ਕਾਰਵਾਈ ਕਰੂਗੀ। ਜੇ ਨਹੀਂ ਪੁਲਿਸ ਕਰਦੀ ਤਾਂ ਮੈਨੂੰ ਦੱਸੋ, ਕਿਉਂਕਿ ਆਪਾਂ ਪੰਜਾਬ ਦਾ ਵਿੱਚੋਂ ਨਸ਼ਾ ਖਤਮ ਕਰਨਾ ਵਾ, ਉਹਦੇ ਵਾਸਤੇ ਲੋਕਾਂ ਦੇ ਸਹਿਯੋਗ ਦੀ ਲੋੜ ਆ। ਸੋ ਲੋਕ ਜਿਹੜੇ ਨੇ ਅੱਜ ਭਗਵੰਤ ਮਾਨ ਸਰਕਾਰ 'ਤੇ ਖੁਸ਼ ਨੇ। ਸੋ ਜਿਹੜੇ ਪਿੰਡ ਵੀ ਮੈਂ ਜਾਂਦਾ, ਜਿੱਥੇ ਮੈਂ ਸ਼ਹਿਰ 'ਚ ਜਾਂਦਾ, ਸਾਰਿਆਂ ਵੱਲੋਂ ਬੜਾ ਹੁੰਗਾਰਾ ਮਿਲਦਾ ਵਾ ਵੀ ਅਸੀਂ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਦਦ ਕਰਾਂਗੇ।
ਜਿਹੜੇ ਐਮਐਲਏ ਐਮਪੀ ਆਮ ਆਦਮੀ ਛੱਡ ਕੇ ਭਾਜਪਾ ਚਲੇ ਗਏ ਆ, ਉਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ 'ਚ ਕੋਈ ਫਰਕ ਪਵੇਗਾ?
ਕੋਈ ਫਰਕ ਨਹੀਂ ਪਏਗਾ ਜੀ। ਗਦਾਰਾਂ ਦਾ ਕੰਮ ਹੁੰਦਾ ਗਦਾਰੀਆਂ ਕਰਨੀਆਂ। ਸੋ ਗਦਾਰ ਕ- ਚਲੇ ਗਏ ਨੇ, ਬਹੁਤ ਵੱਡੀ ਗਦਾਰੀ ਕੀਤੀ ਉਹਨਾਂ ਨੇ, ਕਿਉਂਕਿ ਲੋਕਾਂ ਨੇ ਜਿਹੜਾ ਸੀ ਉਹਨਾਂ ਨੂੰ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਦੇ ਨਾਂ 'ਤੇ। ਸੋ ਅੱਜ ਉਹਨਾਂ ਨੇ ਜਿੱਥੇ ਜਿਹੜੇ ਆਮ ਆਦਮੀ ਪਾਰਟੀ ਉੱਥੇ ਉਹਦੇ ਨਾਲ ਗਦਾਰੀ ਕੀਤੀ, ਉੱਥੇ ਉਹਨਾਂ ਲੋਕਾਂ ਦੇ ਨਾਲ ਵੱਧ ਗਦਾਰੀ ਕੀਤੀ ਆ। ਸੋ ਲੋਕਾਂ ਦੇ ਵਿਸ਼ਵਾਸ ਨੂੰ ਢਾਹ ਲਾਈ ਆ। ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਗਦਾਰਾਂ ਦਾ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰਨਗੇ? ਸੋ ਹੁਣ ਜਿਹੜੇ ਵੀ ਹੁਣ ਭਾਵੇਂ ਉਹਨਾਂ ਸੀਟ ਜਿਹੜੀ ਆ ਉਹਨੂੰ ਕਾਂਗਰਸ ਦੇ ਦੇ ਬੀਜੇਪੀ, ਪਰ ਉਹ ਜਿੱਤੂਗਾ ਨਹੀਂ, ਕਿਉਂਕਿ ਲੋਕਾਂ ਨੇ ਉਹਦਾ ਕਿਰਦਾਰ ਦੇਖ ਲਿਆ ਵਾ। ਸੋ ਇਹੋ ਜਿਹੇ ਕਿਰਦਾਰ ਜਿਹੜੇ ਆ ਉਹ ਲੋਕੀ ਅੱਜ ਪਸੰਦ ਨਹੀਂ ਕਰਦੇ। ਉਹ ਸਮਾਂ ਲੰਘ ਗਿਆ ਜਦੋਂ ਲੋ ਲੋਕ ਜਿਹੜੇ ਸੀ ਉਹ ਇਹੋ ਜਿਹੇ ਜਿਹੜੇ ਸੀ ਗੱਦਾਰ ਉਹਨਾਂ ਦੇ ਮਗਰ ਫੇਰ ਲੱਗ ਜਾਂਦੇ। ਹੁਣ ਨਹੀਂ, ਹੁਣ ਤੇ ਲੋਕ ਕੰਮ ਦੇਖਦੇ ਆ। ਹੁਣ ਲੋਕਾਂ ਨੂੰ ਕੋਈ ਬੰਦਿਆਂ ਨਾਲ ਨਹੀਂ ਗਾ, ਕੰਮਾਂ ਨਾਲ। ਉਹ ਜਿਹੜੀ ਧਰਮ ਦੀ ਰਾਜਨੀਤੀ ਜਾਂ ਉਹ ਸਾਰਾ ਖਤਮ ਹੋ ਗਈ ਆ। ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵਿੱਚ ਮੋਦੀ ਧਰਮ ਦੀ ਰਾਜਨੀਤੀ ਕਰ ਰਿਹਾ, ਉਹਦੇ ਵਿੱਚ ਵੀ ਉਹ ਲੋਕ ਜਿਹੜੇ ਨੇ ਭਲੀ ਭਾਂਤ ਜਾਣੂ ਨੇ। ਸੋ ਇਹ ਜਿਹੜੀਆਂ ਅੱਜ ਜੋ ਪ- ਪੰਜਾਬ ਦੇ ਵਿੱਚ ਅਤੇ ਜਾਂ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਦਾ ਨੀਤੀਆਂ ਲੈ ਕੇ ਚੱਲ ਰਹੀ ਆ, ਲੋਕ ਉਹਦੇ ਨਾਲ ਖੁਸ਼ ਨੇ, ਲੋਕ ਆਮ ਆਦਮੀ ਪਾਰਟੀ ਨੂੰ ਸਾਥ ਦੇ ਰਹੇ ਆ।
ਪੰਜਾਬ ਵਿੱਚ ਕਿ
ਸਰ, ਜਿਹੜੇ ਜਲੰਧਰ।
ਤਰਨਤਾਰਨ ਤੋਂ ਸਾਗਰਦੀਪ ਸਿੰਘ ਅਰੋੜਾ ਦੀ ਰਿਪੋਰਟ।